ਇਸ ਵੇਲੇ ਜੀ ਮੈਂ ਪਿੰਡ ਆ ਗੋਲਾ ਢੋਲਾ ਦੇ ਵਿੱਚ, ਤੇ ਤੁਹਾਨੂੰ ਮੈਂ ਇੱਥੋਂ ਦੇ ਘਰ ਦੇ ਹਾਲਾਤ ਇੱਕ ਦਿਖਾ ਰਿਹਾ। ਆਹ ਤੁਸੀਂ ਦੇਖ ਸਕਦੇ ਹੋ, ਘਰ ਦੇ ਵਿੱਚ ਦਰਾਰਾਂ ਪੈ ਗਈਆਂ। ਇੱਥੇ ਵੀ ਹੜ੍ਹ ਦੇ ਪਾਣੀ ਨੇ ਮਾਰ ਮਾਰੀ ਆ ਤੇ ਇੰਨਾ ਇੰਨਾ ਪਾਣੀ ਦਾ ਨਿਸ਼ਾਨ ਆ। ਪਹਿਲਾਂ ਵੱਧ ਸੀਗਾ, ਇਹ ਬਾਅਦ ਚ ਜਿਹੜਾ ਦੋਹਰੀ ਵਾਰੀ ਆਇਆ ਉਹਦੇ ਨਿਸ਼ਾਨ ਆ। ਇੰਨਾ ਇੰਨਾ ਪਾਣੀ ਦਾ ਨਿਸ਼ਾਨ ਆ ਤੇ ਇਹਨਾਂ ਦੇ ਵੀ ਫਰਸ਼ ਬੈਠ ਗਏ ਤੇ ਦਰਾਰਾਂ ਪੈ ਗਈਆਂ ਇਹਨਾਂ ਦੇ ਵੀ ਮਕਾਨ ਦੇ ਵਿੱਚ। ਤੇ ਸਿੱਲ ਇਹਨਾਂ ਦੇ ਵੀ ਪੂਰੀ ਪਈ ਦੀ ਆ ਮਕਾਨ 'ਚ। ਇਸ ਸਾਈਡ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਅਲਮਾਰੀ ਵੀ ਖਰਾਬ ਹੋ ਗਈ, ਇੱਕ ਪਾਵਾ ਟੁੱਟ ਗਿਆ, ਇੱਕ ਬੱਚਾ ਗਲ ਗਈ ਤੇ ਬਾਕੀ ਹੋਰ ਵੀ ਸਮਾਨ ਇਹਨਾਂ ਦਾ ਖਰਾਬ ਹੋਇਆ, ਤੁਹਾਨੂੰ ਮੈਂ ਦਿਖਾਉਣਾ। ਇਸ ਸਾਈਡ ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਫਰਸ਼ ਥੋੜ੍ਹੇ ਥੋੜ੍ਹੇ ਬੈਠੇ ਆ, ਜ਼ਿਆਦਾ ਨਹੀਂ, ਥੋੜ੍ਹੇ ਥੋੜ੍ਹੇ, ਸੇਮ ਪੈ ਗਈ ਆ। ਤੇ ਆਹ ਬੈੱਡ ਦੇ ਹਾਲਾਤ ਆ ਇਹਨਾਂ ਦੇ, ਪਾਣੀ ਸਾਰਾ ਬੈੱਡਾਂ ਨੂੰ ਵੀ ਫਿਰ ਗਿਆ ਤੇ ਆਹ ਪਲਾਈਵੁੱਡ ਗਲ ਗਿਆ ਸਾਰਾ ਹੀ। ਆਹ ਦੇਖ ਸਕਦੇ ਹੋ ਇਹਨਾਂ ਦੇ ਕੀ ਹਾਲਾਤ ਹੋ ਗਏ ਇਹਨਾਂ ਦੇ ਸਾਰੇ, ਤੇ ਸੀਮ ਪੈ ਗਈ ਥੱਲੇ ਫਰਸ਼ ਦੇ। ਤੇ ਇਸ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਦਰਾਰਾਂ ਪੈ ਗਈਆਂ ਲੈਂਟਰ ਦੇ ਵਿੱਚ ਵੀ। ਉਸ ਸਾਈਡ ਵੀ ਕੰਧ ਛੱਡ ਗਿਆ, ਇਸ ਸਾਈਡ ਵੀ ਪੈ ਗਈਆਂ ਦਰਾਰਾਂ ਤੇ ਨੁਕਸਾਨ ਇਹਨਾਂ ਦਾ ਵੀ ਕਾਫੀ ਹੋ ਗਿਆ। ਤੇ ਇਸ ਸਾਈਡ ਵੀ ਤੁਹਾਨੂੰ ਦਿਖਾ ਦਿੰਦਾ, ਆਹ ਵੇਖੋ, ਕੰਧ ਛੱਡਤੀ ਹੈ, ਦਰਾਰ ਪੈ ਗਈ। ਇਹਨੇ ਕਾਫੀ ਨੁਕਸਾਨ ਹੋ ਗਿਆ ਇਹਨਾਂ ਦਾ। ਤੇ ਇਹ ਭਾਜੀ ਹੋਰੀ ਨੇ ਆਪਣੇ। ਆਪਣਾ ਕੀ ਨਾਮ, ਪੂਰਾ ਨਾਮ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ ਨਾਮ ਹੈ, ਪਿੰਡ ਗੋਲਾ ਢੋਲਾ ਇਹਨਾਂ ਦਾ। ਤੇ ਹੋਰ ਵੀ ਨੁਕਸਾਨ ਜਿਹੜਾ ਹੈਗਾ ਤੁਹਾਨੂੰ ਮੈਂ ਦਿਖਾਉਣਾ ਪਹਿਲਾਂ। ਇਸ ਲਈ ਤੁਸੀਂ ਕੱਪੜੇ ਵੀ ਦੇਖ ਸਕਦੇ ਹੋ, ਕੱਪੜੇ ਵੀ ਇਹਨਾਂ ਦੇ ਸਾਰੇ ਖਰਾਬ ਹੋ ਗਏ ਤੇ ਕੁਝ ਸਾੜਤੇ ਆ। ਮਸ਼ੀਨ ਵੀ ਇਹਨਾਂ ਦੀ ਖਰਾਬ ਹੋ ਗਈ, ਵਾਸ਼ਿੰਗ ਮਸ਼ੀਨ। ਤੇ ਇਸ ਸਾਈਡ ਗੱਡੀ ਆ, ਗੱਡੀ ਦੇ ਹਾਲਾਤ ਬੱਤਰ ਹੋ ਗਏ ਕਿਉਂਕਿ ਗੱਡੀ ਵੀ ਪਾਣੀ 'ਚ ਪੂਰੀ ਡੁੱਬ ਗਈ, ਇੰਜਨ ਇਹਦਾ ਪੂਰਾ ਡੁੱਬ ਗਿਆ ਸੀਗਾ। ਤੇ ਗੱਡੀ ਦੇਖ ਲਓ ਤੁਸੀਂ, ਸਾਰੀ ਗੱਡੀ ਖਰਾਬ ਹੋ ਗਈ ਇਹਨਾਂ ਦੀ, ਸਾਰੀ ਰਿਪੇਅਰ ਹੋਣ ਵਾਲੀ ਹੈ। ਤੇ ਇੰਜਨ ਖੋਲ੍ਹਿਆ ਇਹਨਾਂ ਨੇ ਤੇ ਇੰਜਨ ਵੀ ਰਿਪੇਅਰ ਹੋਏਗਾ, ਹੁਣ ਇੱਥੇ ਵੀ ਪੈਸੇ ਲੱਗਣਗੇ ਤੇ ਇਹਦੇ ਕਰਕੇ ਥੋੜ੍ਹਾ ਨੁਕਸਾਨ ਹੋ ਗਿਆ ਇਹਨਾਂ ਦਾ ਤੇ ਬਹੁਤਾ ਔਖਾ ਕੰਮ ਹੋ ਗਿਆ ਇਹਨਾਂ ਦਾ। ਆਹ ਦੇਖ ਸਕਦੇ ਹੋ ਤੁਸੀਂ, ਆਹ ਕਿਸ ਤਰ੍ਹਾਂ ਮਿੱਟੀ ਮਿੱਟੀ ਹੋਈ ਪਈ ਹੈ। ਇੱਥੋਂ ਪਤਾ ਲੱਗਦਾ ਕਿ ਪਾਣੀ ਨਾਲ ਇਹ ਸਾਰਾ ਪੂਰਾ ਭਿੱਜਿਆ ਪਿਆ ਸੀ। ਤੇ ਸਟੂਲ ਖਰਾਬ ਹੋ ਗਏ, ਬੈੱਡ ਖਰਾਬ ਹੋ ਗਏ ਇਹਨਾਂ ਦੇ, ਫੁੱਲ ਗਏ ਬੈੱਡ ਸਾਰੇ, ਤੁਸੀਂ ਦੇਖ ਸਕਦੇ ਹੋ। ਆਹ ਵੀ ਬੈੱਡ ਫੁੱਲ ਗਿਆ, ਇਹਦੀ ਵੀ ਪਲਾਈ ਸਾਰੀ ਫੁੱਲ ਗਈ ਤੇ ਇਹਦੀ ਵੀ ਪਲਾਈ ਫੁੱਲ ਗਈ ਤੇ ਆਹ ਸਾਰੀ ਕਣਕ ਇਹਨਾਂ ਦੀ ਖਰਾਬ ਹੋ ਗਈ, ਖਾਣ ਵਾਲੀ ਜਿਹੜੀ ਹੈਗੀ ਸੀਗੀ ਕਣਕ। ਬਾਕੀ ਸੁੱਟੀ ਆ, ਕੁਝ ਥੋੜ੍ਹੀ ਬਹੁਤੀ ਰਹਿ ਗਈ ਜਿਹੜੀ, ਉਹ ਵੀ ਖਰਾਬ ਹੋ ਗਈ ਤੇ ਬਾਕੀ ਸਾਰੀ ਸੁੱਟਤੀ ਇਹਨਾਂ ਨੇ ਤੇ ਬੋਰੀਆਂ ਦੀ ਬੋਰੀਆਂ ਵੀ ਖਰਾਬ ਹੋ ਗਈਆਂ ਤੇ ਹੋਰ ਵੀ ਬਥੇਰਾ ਨੁਕਸਾਨ ਹੋਇਆ। ਤੇ ਕਿੰਨੇ ਡੰਗਰ ਰੁੜੇ ਆਪਣੇ? ਤੇ ਇੱਕ ਗਾਈ ਜਿਹੜੀ ਸੀ ਉਹ ਨਹੀਂ ਘਰ ਲਿਆਂਦੀ ਗਈ ਤੇ ਉਹ ਸਾਰੀ ਰੁੜ ਗਈ। ਤੇ ਸਾਹਮਣੇ ਧੂਸੀ ਬੰਨ੍ਹ ਟੁੱਟਾ ਸੀਗਾ, ਤੁਹਾਨੂੰ ਮੈਂ ਦੱਸ ਦਿੰਦਾ, ਇੱਕ ਸਾਈਡ ਇੱਥੇ ਤੇ ਇੱਕ ਸਾਈਡ ਪਰਲੇ ਬੰਨੇ ਟੁੱਟਾ ਸੀਗਾ। ਦਿਖਾ ਦਿੰਦਾ, ਇਹ ਠੇਠਰ ਕੇ ਤੋਂ ਧੂਸੀ ਬੰਨ੍ਹ ਆ ਜਾਂਦਾ ਸਿੱਧਾ ਦਾ ਸਿੱਧਾ। ਤੇ ਇਸ ਸਾਈਡ ਵੀ ਟੁੱਟਾ ਸੀਗਾ, ਉਹ ਵੀ ਬਣਾਇਆ ਗਿਆ ਵਾ ਤੇ ਇਹ ਵੀ ਬਣਾਇਆ ਗਿਆ ਵਾ। ਪਹਿਲਾਂ ਰਸਤਾ ਬਣਾਇਆ ਗਿਆ, ਧੂਸੀ ਬੰਨ੍ਹ ਨੂੰ ਨਹੀਂ ਬਣਾਇਆ ਗਿਆ ਕਿਉਂਕਿ ਧੂਸੀ ਬੰਨ੍ਹ ਸਮੇਂ ਦੇ ਹਿਸਾਬ ਨਾਲ ਬਾਅਦ ਚ ਬਣੇਗਾ। ਰਸਤਾ ਆਉਣ ਜਾਣ ਦਾ ਸ਼ੁਰੂ ਕਰ ਦਿੱਤਾ ਗਿਆ ਇਸ ਸਾਈਡ ਤੋਂ, ਤੇ ਤੁਹਾਨੂੰ ਮੈਂ ਦਿਖਾ ਦਿਆਂਗਾ ਲਾਗੇ ਜਾ ਕੇ। ਆਉਣ ਜਾਣ ਦਾ ਰਸਤਾ ਸ਼ੁਰੂ ਕੀਤਾ ਗਿਆ ਸਿਰਫ ਫਿਲਹਾਲ। ਤੇ ਪਾਣੀ ਸਾਰਾ ਇੱਥੋਂ ਹੀ ਇਸ ਸਾਈਡ ਅੰਦਰ ਆਇਆ ਸੀ। ਤੇ ਆਪਣੇ ਜੋਗਿੰਦਰ ਭਾਜੀ ਨੇ, ਇਹਨਾਂ ਦਾ ਇੱਕ ਹੱਥ ਨਹੀਂ ਕੰਮ ਕਰਦਾ, ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ ਤੇ ਬੜਾ ਔਖਾ ਇਹਨਾਂ ਵਾਸਤੇ ਵੀ। ਤੇ ਘਰ ਦੇ ਹਾਲਾਤ ਜਿਹੜੇ ਤੁਸੀਂ ਦੇਖ ਸਕਦੇ ਹੋ ਇਹਨਾਂ ਦੇ, ਖਲਾਰਾ ਕਿਸ ਤਰ੍ਹਾਂ ਪਿਆ ਵਾ। ਤੇ ਇਹਨਾਂ ਦੀ ਬਾਂਹ ਜਿਹੜੀ ਕੰਮ ਨਹੀਂ ਕਰਦੀ ਹੈਗੀ, ਇੱਕ ਸਾਈਡ ਦੀ, ਇੱਕ ਸਾਈਡ ਕੰਮ ਕਰਦੀ ਹੈ, ਕੰਮ ਕਰਨੋਂ ਵੀ ਔਖਾ ਕੰਮ। ਫਿਲਹਾਲ ਗੱਡੀ ਚਲਾਉਂਦੇ ਸੀਗੇ, ਗੱਡੀ ਵੀ ਇਸ ਵੇਲੇ ਨੁਕਸਾਨੀ ਗਈ ਆ, ਪਾਣੀ ਦੀ ਮਾਰ ਵੱਜ ਗਈ ਤੇ ਔਖਾ ਹੋ ਗਿਆ ਕੰਮ ਇਹਨਾਂ ਵਾਸਤੇ। ਇਸ ਵੇਲੇ ਜੀ ਮੈਂ ਇੱਥੇ ਮੌਜੂਦ ਹਾਂ ਪਿੰਡ ਗੋਲੇ ਢੋਲੇ ਤੇ ਮੈਂ ਭਾਜੀ ਹੋਰਾਂ ਨਾਲ ਗੱਲ ਕਰਾਂਗਾ ਕਿ ਕੀ ਗੱਲਬਾਤ ਹੋਈ ਸੀਗੀ, ਕਿਸ ਤਰ੍ਹਾਂ ਸੀ। ਆਪਣਾ ਕੀ ਨਾਮ ਭਲਾ?
ਜੋਗਿੰਦਰ ਸਿੰਘ ਭਾਈ।
ਜੋਗਿੰਦਰ ਸਿੰਘ, ਹਨਾ? ਤੇ ਪਿੰਡ?
ਗੋਲਾ ਢੋਲਾ ਭਾਈ।
ਤੇ ਕੀ ਗੱਲਬਾਤ ਹੋਈ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ?
ਭਾਈ, ਨੁਕਸਾਨ ਤੁਹਾਡੇ ਸਾਹਮਣੇ ਹੀ ਆ, ਜੋ ਵੀ ਹੋ ਗਿਆ, ਵੇਖੋ ਕਿੰਨਾ ਨੁਕਸਾਨ ਹੋ ਗਿਆ। ਗੱਡੀ ਦੇ ਜਾਮ ਹੋ ਗਿਆ ਇੰਜਣ ਸਾਰਾ ਹੀ।
ਹਾਂਜੀ।
ਤੇ ਮੇਰੀ ਬਾਂਹ ਨਹੀਂ ਆ ਕੰਮ ਕਰਦੀ ਹੈਗੀ।
ਜੀ।
2 ਸਾਲ ਹੋ ਗਏ ਐਕਸੀਡੈਂਟ ਹੋਏ ਨੂੰ, ਡਾਕਟਰ ਹੋ ਗਏ, ਉਹਨਾਂ ਨੇ ਆਖਿਆ ਵੀ 4-5 ਲੱਖ ਰੁਪਇਆ ਲੱਗਣਾ, ਨਹੀਂ ਜਾਇਆ ਗਿਆ।
ਜੀ।
ਫਿਰ ਆ ਮੈਂ ਗੱਡੀ ਲਈ ਕਿਸ਼ਤਾਂ ਤੇ, ਤੇ ਗੱਡੀ ਦੇ ਲੋਨ ਵੀ ਨਹੀਂ ਅਜੇ, ਕਿਸ਼ਤਾਂ ਵੀ ਟੁੱਟ ਗਈਆਂ ਜੋ, ਤੇ ਮੇਰੇ ਕੋਲ ਗੱਡੀ ਵੀ ਨਹੀਂ ਠੀਕ ਕਰਾਈ ਜਾਣ ਡਈ। ਤੇ ਕਿਸੇ ਨੇ ਵੀ ਸਾਡੀ ਬਾਂਹ ਨਹੀਂ ਫੜੀ ਹੈਗੀ।
ਤੇ ਸਰਕਾਰੀ ਸਹੂਲਤ ਕੋਈ ਮਿਲੀ ਹੋਵੇ ਹੁਣ ਤੱਕ?
ਕੋਈ ਸਰਕਾਰੀ ਸਾਨੂੰ ਸਹੂਲਤ ਨਹੀਂ ਮਿਲੀ।
ਤੇ ਘਰ ਦਾ ਕੀ ਕੀ ਸਮਾਨ ਖਰਾਬ ਹੋਇਆ?
ਆ ਸਾਰਾ ਵੇਖੋ, ਗੱਡੀ ਦਾ ਖਰਾਬ ਹੋ ਗਿਆ, ਬੈੱਡ ਖਰਾਬ ਹੋ ਗਏ ਨੇ, ਗੱਡੀ ਦੀਆਂ ਸੀਟਾਂ ਸੂਟਾਂ ਸਭ, ਆ ਕੰਧਾਂ ਪਾਟ ਗਈਆਂ ਸਾਰੀਆਂ ਹੀ ਮੇਰਾ ਵੀਰ।
ਹਾਂਜੀ।
ਹਾਂਜੀ।
ਹੋਰ ਤੇ ਪਸ਼ੂ ਹੈਗੇ ਸੀ ਆਪਣੇ ਕੋਲ?
ਪਸ਼ੂ ਹੈਗੇ ਭਾਈ, ਇੱਕ ਗਾਈ ਰੁੜ ਗਈ ਆ।
ਤੇ ਕਿੰਨੇ ਸੀ ਪਸ਼ੂ ਆਪਣੇ ਕੋਲ?
ਮੇਰੇ ਕੋਲ ਚਾਰ ਪਸ਼ੂ ਹਨ, ਇੱਕ ਵਹਿੜ ਸੀ ਤੇ ਤਿੰਨ ਗਾਈਆਂ ਹਨ।
ਅੱਛਾ।
ਤੇ ਦੋ ਗਾਈਆਂ ਲੈਣ ਦੀਆਂ, ਉਹ ਨਹੀਂ ਹੁੰਦੀ, ਉਹ ਫਿਰ ਨਹੀਂ ਪਤਾ ਹੀ ਨਹੀਂ ਲੱਗਾ, ਖੋਲ੍ਹ ਕੇ ਛੱਡ ਆਏ ਹਾਂ। ਤੇ ਬਾਅਦ ਚ ਪਤਾ ਨਹੀਂ ਲੱਗਾ ਕਿੱਥੇ।
ਤੇ ਉਹ ਗਾਈ ਕਿੰਨੇ ਕੁ ਦੀ ਹੋਣੀ, ਕਿੰਨਾ ਨੁਕਸਾਨ ਉਹਦਾ?
ਉਹ ਗਾਈ ਭਾਜੀ 70-80 ਹਜ਼ਾਰ ਦੀ ਗਾਈ ਸੀ।
70-80 ਹਜ਼ਾਰ ਦੀ ਗਾਈ।
18-20 ਲੀਟਰ ਦੁੱਧ ਦਿੰਦੀ ਸੀ।
ਅੱਛਾ, ਅੱਛਾ।
ਹਾਂਜੀ, ਤੇ ਹੁਣ ਵਾਲੀ ਗੱਭਣ ਸੀ।
ਤੇ ਪ੍ਰਸ਼ਾਸਨ ਕੋਈ ਨਹੀਂ ਆਇਆ ਤੁਹਾਡੇ ਕੋਲ ਹੁਣ ਤੱਕ, ਹਨਾ?
ਕੋਈ ਨਹੀਂ ਆਇਆ।
ਤੇ ਪੈਲੀ ਪੂਲੀ?
2 ਕਿੱਲੇ ਝੋਨਾ ਮਰ ਗਿਆ ਜੋ, ਵੇਖ ਲਓ ਜਾ ਕੇ, ਉੱਥੇ ਪਤਾ ਨਹੀਂ ਲੱਗਦਾ ਵੀ ਇੱਥੇ ਝੋਨਾ ਲਾਇਆ ਜੇ, ਪਾਣੀ ਵਿੱਚੋਂ ਦੀ ਵਗਣ ਡਿਆ ਵਾ। ਵੇਖ ਤੁਹਾਨੂੰ ਵਿਖਾ ਦਿੰਦੇ ਜਾ ਕੇ ਮੌਕਾ।
ਅੱਛਾ, ਅਜੇ ਵੀ ਪੈਲੀ 'ਚ ਪਾਣੀ ਆ?
ਹਾਂਜੀ।
ਤੇ ਹੁਣ ਪ੍ਰਸ਼ਾਸਨ ਕੋਲੋਂ ਕੀ ਮੰਗ ਹੈ ਜੀ?
ਭਾਈ, ਮੰਗ ਇਹੋ ਹੀ ਵੀ ਗਰੀਬ ਦੀ ਮਦਦ ਕੀਤੀ ਜਾਵੇ। ਚਲੋ ਜਿਹੜਾ ਵੀ ਕੋਈ ਭੈਣ ਭਰਾ ਸੁਣਦਾ ਵਾ, ਉਹ ਵੀ ਮਦਦ ਕਰੇ। ਹੋਰ ਅਸੀਂ ਕੀ ਕਰ ਸਕਦੇ ਹਾਂ? ਘਰ ਤੇ ਦਾਣੇ ਵੀ ਨਹੀਂ ਹੈਗੇ ਖਾਣ ਵਾਸਤੇ। ਚਲੋ ਆਟਾ ਊਟਾ ਆਇਆ ਵਾ, ਰਾਸ਼ਨ ਵਾਲੇ ਆਉਂਦੇ ਰਹੇ ਨੇ। ਚਲੋ ਮਦਦ ਕਰਦੇ ਰਹੇ ਨੇ ਬਥੇਰੇ, ਅੱਗੋਂ ਪਿੱਛੋਂ ਆਉਂਦੇ ਰਹੇ ਨੇ। ਤੇ ਤੁਹਾਨੂੰ ਪਤਾ ਹੋਰ ਬੱਚੇ ਪੜ੍ਹਦੇ ਨੇ।
ਤੇ ਕਣਕ ਖਰਾਬ ਹੋ ਗਈ ਸਾਰੀ?
ਕਣਕ ਤੁਹਾਡੇ ਸਾਹਮਣੇ ਵੇਖੋ, ਬਾਹਰ ਢੇਰ ਲਾਇਆ, ਕੁਝ ਬੱਚਿਆਂ ਸੁੱਟ ਦਿੱਤੀ, ਭੜੋਲਾ ਪਾਟ ਗਿਆ, ਭੜੋਲਾ ਤੇ ਹੁਣ ਮੈਂ ਬਣਨੀ ਭੇਜਿਆ ਵਾ।
ਠੀਕ, ਠੀਕ ਹੈ। ਤੇ ਸੁਣਿਆ ਜੀ, ਭਾਜੀ ਹੋਰਾਂ ਦਾ ਸੁਣਿਆ, ਇਹਨਾਂ ਦੇ ਕਿੰਨਾ ਦੁੱਖ ਆ ਇਹਨਾਂ ਦਾ ਵੀ, ਤੇ ਇਹਨਾਂ ਦੇ, ਇਹ ਭਾਜੀ ਹੋਰਾਂ ਦੇ ਪਿਤਾ ਜੀ ਨੇ। ਤੇ ਇਸ ਵੇਲੇ ਗੱਡੀ ਦੇ ਹਾਲਾਤ ਤੁਹਾਨੂੰ ਦਿਖਾਤੇ, ਗੱਡੀ ਵੀ ਖਰਾਬ ਹੋ ਗਈ, ਇਹਦਾ ਇੰਜਨ ਬਣੇਗਾ ਤੇ ਗੱਡੀ ਚੱਲੇਗੀ। ਫਿਲਹਾਲ ਇਹਨਾਂ ਦੀ ਬਾਂਹ ਨਹੀਂ ਕੰਮ ਕਰਦੀ ਤੇ ਬਾਂਹ ਨਾ ਕੰਮ ਕਰਨ ਕਰਕੇ ਫਿਰ ਇਹ ਗੱਡੀ ਚਲਾਉਂਦੇ ਨੇ ਕਿਸੇ ਵੀ ਤਰੀਕੇ ਤੇ ਗੁਜ਼ਾਰਾ ਘਰ ਦਾ ਕਰਦੇ ਆ। ਪਰ ਫਿਲਹਾਲ ਹੜ੍ਹ ਨੇ ਮਾਰ ਮਾਰਤੀ, ਹੋਰ ਕੀ, ਇਹਨਾਂ ਦੀ ਕਿਸ਼ਤਾਂ ਨਹੀਂ ਦਿੱਤੀਆਂ ਜਾ ਰਹੀਆਂ, ਕਿਸ਼ਤਾਂ ਟੁੱਟ ਗਈਆਂ, ਗੱਡੀ ਖਰਾਬ ਹੋ ਗਈ, ਘਰ ਦਾ ਨੁਕਸਾਨ ਹੋ ਗਿਆ, ਬੈੱਡ ਖਰਾਬ ਹੋ ਗਏ, ਹੋਰ ਵੀ ਬੜਾ ਕੋਈ ਨੁਕਸਾਨ ਹੋ ਗਿਆ ਇਹਨਾਂ ਦਾ। ਪਰ ਇਸ ਵੇਲੇ ਸਿਸਟਮ ਇਹਨਾਂ ਦੇ ਕਿ ਜਿਹੜੇ ਵੀ ਇਸ ਵੀਡੀਓ ਨੂੰ ਵੇਂਹਦੇ ਨੇ ਜਾਂ ਪ੍ਰਸ਼ਾਸਨਿਕ ਅਧਿਕਾਰੀ ਵੇਂਹਦੇ ਨੇ, ਇੱਥੋਂ ਆ ਕੇ ਪਹੁੰਚ ਕਰੋ ਤੇ ਇੱਥੋਂ ਦੀ ਜੋ ਮਦਦ ਕਰ ਸਕਦੇ ਹੋ ਕਰੋ ਤੁਸੀਂ ਇਹਨਾਂ ਦੀ ਆ ਕੇ। ਦੀਵਾਰਾਂ ਫਾਟ ਗਈਆਂ ਇਹਨਾਂ ਦੇ ਘਰ ਦੀਆਂ ਤੇ ਹੋਰ ਵੀ ਬਹੁਤ ਨੁਕਸਾਨ ਹੈ, ਡੰਗਰ ਵੱਛਾ ਵੀ ਇਹਨਾਂ ਦਾ ਰੁੜ ਗਿਆ ਵਿੱਚ। ਤੇ ਬਾਕੀ ਵੀਡੀਓ ਵੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਹੈਲਪ ਜ਼ਰੂਰ ਕਰਿਓ। ਬਾਕੀ ਤੁਸੀਂ ਆਪ ਆ ਕੇ ਇੱਥੇ ਮੌਕਾ ਦੇਖ ਸਕਦੇ ਹੋ ਇਹਨਾਂ ਦਾ। ਤੇ ਇਸ ਵੇਲੇ ਮੈਂ ਪਿੰਡ ਗੋਲੇ ਢੋਲੇ 'ਚ ਆ ਜੀ। ਸਾਹਮਣੇ ਧੂਸੀ ਬੰਦ ਪਾੜ ਪਿਆ, ਤੁਹਾਨੂੰ ਮੈਂ ਉਹ ਵੀ ਦਿਖਾ ਦਿੰਨਾ ਜਾ ਕੇ ਥੋੜ੍ਹੀ ਦੇਰ ਦੇ ਵਿੱਚ। ਤੇ ਇਸ ਸਾਈਡ ਵੀ ਪਾੜ ਪੈ ਗਿਆ ਸੀਗਾ। ਇਸ ਵੇਲੇ ਜੀ ਮੈਂ ਪਿੰਡ ਗੋਲੇ ਢੋਲੇ ਦੇ ਨਜ਼ਦੀਕ ਆ ਤੇ ਤੁਸੀਂ ਆਹ ਪੈਲੀ ਦੇਖ ਸਕਦੇ ਹੋ ਜੀ, ਜਿੱਥੇ ਸਭ ਤੋਂ ਪਹਿਲਾਂ ਮਾਰ ਵੱਜੀ ਪਾਣੀ ਦੀ, ਜਿੱਥੇ ਮਿੱਟੀ ਆ ਗਈ, ਸਾਰੀ ਪੈਲੀ ਨਸ਼ਟ ਹੋ ਗਈ। ਉਸ ਤੋਂ ਬਾਅਦ ਆਹ ਧੂਸੀ ਬੰਨ ਟੁੱਟ ਗਿਆ, ਕਮ ਸੇ ਕਮ ਇਹਦੇ ਵਿੱਚ ਵੀ ਤੇ 30-40 ਫੁੱਟ ਜਾਂ ਕਹਿ ਸਕਦੇ ਆ 40-50 ਮੀਟਰ ਦਾ ਜਿਹੜਾ ਗੈਪ ਪੈ ਗਿਆ ਤੇ ਸਾਹਮਣੇ ਟੋਇਆ ਪੈ ਗਿਆ ਤੇ ਆਹ ਰਸਤਾ ਟੈਂਪਰੇਰੀ ਬਣਾਇਆ ਗਿਆ ਮਿੱਟੀ ਪਾ ਕੇ, ਠੀਕ ਹੈ ਜੀ। ਤੇ ਇਹ ਬਣਾਇਆ ਗਿਆ ਵਾ ਤੇ ਫਿਲਹਾਲ ਇਹਨੂੰ ਨਹੀਂ ਬਣਾਇਆ ਗਿਆ ਹੈਗਾ। ਇਹਦੇ ਨਾਲ ਹੀ ਆਹ ਧੂਸੀ ਬੰਨ ਟੁੱਟੀ। ਇਹ ਤੋਂ ਅਗਲੇ ਬੰਨੇ ਫੇਰ 100 ਮੀਟਰ ਦੀ ਦੂਰੀ ਤੇ ਧੂਸੀ ਬੰਨ ਟੁੱਟ ਗਿਆ, ਜਿਹਦੇ ਨਾਲ ਸਾਰਾ ਪਿੰਡ 'ਚ ਪਾਣੀ ਵੜ ਗਿਆ ਤੇ ਆਹ ਪੈਲੀ ਵੀ ਖਰਾਬ ਹੋ ਗਈ, ਟੋਇਆ ਪੈ ਗਿਆ ਇਹਦੇ ਵਿੱਚ ਤੇ ਇਸ ਸਾਈਡ 'ਚ ਵੀ, ਤੇ ਇੱਥੇ ਵੀ ਪਾਣੀ ਭਰਿਆ ਪਿਆ ਪ੍ਰੋਪਰ ਸਾਰਾ। ਤੇ ਇਹ ਧੂਸੀ ਬੰਨ ਟੁੱਟਣ ਕਰਕੇ ਪਿੰਡ ਗੋਲੇ ਢੋਲੇ ਦੇ ਵਿੱਚ ਪਾਣੀ ਗਿਆ ਸਾਰਾ ਤੇ ਜਿਹੜਾ ਨੁਕਸਾਨ ਹੋ ਗਿਆ ਲੋਕਾਂ ਦਾ। ਚਲੋ, ਇਸ ਵੇਲੇ ਜੀ ਮੈਂ ਪਿੰਡ ਗੋਲੇ ਢੋਲੇ ਦੇ ਨਜ਼ਦੀਕ ਹੀ ਆ। ਆਹ ਪੈਲੀ ਪਾਣੀ ਦੇ ਨਾਲ ਤਬਾਹ ਹੋ ਗਈ ਸਾਰੀ, ਠੀਕ ਹੈ ਜੀ, ਝੋਨਾ ਸਾਰਾ ਖਰਾਬ ਹੋ ਗਿਆ। ਪਰ ਤੁਸੀਂ ਦੇਖੋ ਕਿ ਇਸ ਝੋਨੇ ਦੇ ਵਿੱਚੋਂ ਵੀ ਕਿਸੇ ਨਾ ਕਿਸੇ ਨੂੰ ਕੁਛ ਲੱਭ ਰਿਹਾ ਖਾਣ ਲਈ। ਇਸ ਵੇਲੇ ਬਗਲੇ ਤੁਸੀਂ ਦੇਖੋ ਕਿੰਨੇ ਬੜੇ ਇੱਥੇ ਹੈਗੇ ਆ ਕਿ ਬਗਲੇ ਇਸ ਵੇਲੇ ਆਪਣਾ ਖਾਣਾ ਲੱਭ ਰਹੇ ਆ ਤੇ ਇਹਨਾਂ ਨੂੰ ਖਾਣਾ ਮਿਲ ਵੀ ਰਿਹਾ ਵਾ ਪ੍ਰੋਪਰ। ਤੁਸੀਂ ਦੇਖ ਲਓ, ਇਹ ਸਾਰੇ ਬਗਲੇ ਜਿੰਨੇ ਵੀ ਪੈਲੀ ਦੇ ਵਿੱਚ ਕੁਛ ਨਾ ਕੁਛ ਲੱਭ ਰਹੇ ਨੇ। ਇਸ ਵੇਲੇ ਜੀ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਪਿੰਡ ਗੋਲੇ ਢੋਲੇ ਦੀ ਪੈਲੀ ਤੇ ਭਾਜੀ ਹੋਰਾਂ ਦੀ ਪੈਲੀ ਆ, ਜੋ ਕਿ ਇਹਨਾਂ ਨੇ ਦੱਸਿਆ ਕਿ 1.5 ਤੋਂ 2 ਕਿੱਲਾ ਪੈਲੀ ਆ। ਆਹ ਪਾਣੀ 'ਚ ਅਜੇ ਵੀ ਦਫਨ ਆ ਪੈਲੀ, ਬਿਲਕੁਲ ਕਹਿ ਲਓ ਕਿ ਪਾਣੀ ਇੱਥੇ ਸਟੇਬਲ ਇਸ ਤਰ੍ਹਾਂ ਦਾ ਇਸ ਤਰ੍ਹਾਂ ਹੀ ਆ। ਪਾਣੀ ਪਿੱਛੋਂ ਆ ਰਿਹਾ ਵਾ, ਗਾਂਹ ਨੂੰ ਜਾ ਰਿਹਾ। ਤੁਸੀਂ ਆਹ ਦੇਖ ਲਓ, ਇਸ ਰੋਡ ਦੇ ਉੱਤੇ ਪਾਣੀ ਹਜੇ ਵੀ ਇਸ ਸਾਈਡ ਤੋਂ ਇਸ ਸਾਈਡ ਜਾ ਰਿਹਾ। ਇਹ ਪਿਛਲੇ ਕਾਫੀ ਲੰਬੇ ਸਮੇਂ ਦਾ ਇਸ ਤਰ੍ਹਾਂ ਹੀ ਚੱਲ ਰਿਹਾ। ਪਾਣੀ ਪਿੱਛੋਂ ਬੈਕ ਸਾਈਡ ਤੋਂ ਪਤਾ ਨਹੀਂ ਕਿੱਥੋਂ ਆਈ ਜਾ ਰਿਹਾ। ਪਿਛਲੀਆਂ ਸਾਰੀਆਂ ਪੈਲੀਆਂ ਪਾਣੀ ਨਾਲ ਫੁੱਲ ਆ। ਪਤਾ ਨਹੀਂ ਕਦੋਂ ਇਹ ਪਾਣੀ ਨਿਕਲੂਗਾ, ਕਦੋਂ ਨਹੀਂ ਨਿਕਲੇਗਾ, ਕਦੋਂ ਫਸਲ ਦੁਬਾਰਾ ਬੋਈ ਜਾਏਗੀ। ਫਿਲਹਾਲ ਨੁਕਸਾਨ ਇਹਨਾਂ ਦਾ ਹੋ ਗਿਆ, ਝੋਨਾ ਵੀ ਮਰ ਗਿਆ ਤੇ ਇਸ ਸਾਈਡ ਵੀ ਪੈਲੀ 'ਚ ਪਾਣੀ ਜਾ ਰਿਹਾ ਵਾ, ਅੱਗੇ ਵੀ ਪਾਣੀ ਜਾਈ ਜਾ ਰਿਹਾ, ਪਤਾ ਹੀ ਨਹੀਂ ਕਿੱਥੇ। ਤੇ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦਿਖਾ ਦੇਣਾ ਕਿ ਕਿੱਥੋਂ ਤੱਕ ਪਾਣੀ ਸੀਗਾ ਇਸ ਸਾਈਡ ਤੇ। ਇਸ ਸਾਈਡ ਤੇ ਪਾਣੀ ਤੁਹਾਨੂੰ ਆਈਡੀਆ ਦਿਖਾਉਣਾ ਆ ਕਿ ਦੱਸਦੇ ਆ ਕਿ ਪਾਣੀ ਕਿੰਨਾ ਕਿੰਨਾ, ਕਿ ਇੰਨਾ ਇੰਨਾ ਪਾਣੀ ਸੀਗਾ ਇੱਥੋਂ ਤੱਕ, ਇੱਥੋਂ ਤੱਕ ਪਾਣੀ ਸੀਗਾ। ਤੇ ਤੁਸੀਂ ਆਪ ਦੇਖ ਲਓ ਕਿ ਇੱਥੋਂ ਲੈ ਕੇ ਤੇ ਇੱਥੋਂ ਤੱਕ ਕਿੰਨਾ ਬਣ ਜਾਂਦਾ ਆ। ਤੇ ਆਹ ਪੂਰਾ ਦਰਖਤ ਦੇਖ ਲਓ, ਇੱਥੋਂ ਤੱਕ ਪਾਣੀ ਵਹਿੰਦਾ ਸੀਗਾ ਕਹਿੰਦੇ। ਤੇ ਉਹ ਸਾਰੇ ਉੱਤੋਂ ਤੱਕ, ਇੱਥੋਂ ਤੱਕ ਪਾਣੀ ਫਿਰਿਆ, ਇੱਥੋਂ ਤੱਕ ਪਾਣੀ ਫਿਰਿਆ ਸਾਰਾ ਹੀ। ਤੇ ਪਾਣੀ ਬਹੁਤ ਸੀਗਾ ਇੱਥੇ ਤੇ ਪੈਲੀ ਸਾਰੀ ਖਰਾਬ ਹੋ ਗਈ ਇਹਨਾਂ ਦੀ ਤੇ ਨੁਕਸਾਨ ਹੋ ਗਿਆ। ਮਸਾਣਾਂ ਵੀ ਸਾਰੀਆਂ ਡੁੱਬ ਗਈਆਂ ਸੀਗੀਆਂ ਤੇ ਇੱਥੋਂ ਪਾਣੀ ਸਾਰਾ ਇਸ ਸਾਈਡ ਜਾਂਦਾ ਸੀਗਾ ਤੇ ਬੈਕ ਸਾਈਡ ਤੋਂ ਇਸ ਸਾਈਡ ਤੋਂ ਪਾਣੀ ਆਇਆ ਸੀਗਾ। ਤੇ ਕੁਝ ਫਸਲਾਂ ਬਚਣਗੀਆਂ ਕਿ ਨਹੀਂ ਬਚਣਗੀਆਂ ਇਸ ਸਾਈਡ?
ਕੋਈ ਫਸਲ ਨਹੀਂ ਬਚੀ, ਸਭ
ਜਿਹੜੇ ਹਰੇ ਆ।
ਇਹ ਝਾੜਾ ਪੈ ਗਿਆ, ਜਾ ਕੇ ਵੇਖ ਲਓ, ਪੱਤਲਾਂ
ਝਾੜਾ ਪੈ ਗਿਆ, ਪੱਤਲ ਪੈ ਗਈ ਹੈ ਨਾ। ਮਤਲਬ ਇਹ ਲੱਗਦਾ ਸਹੀ ਹੈਗੇ ਆ, ਪਰ ਜਦੋਂ ਉਹਨਾਂ ਨੂੰ ਮਸਲੋਗੇ ਤਾਂ ਉੱਥੇ ਖਤਮ ਹੋ ਜੂਗੀ, ਹੈ ਨਾ। ਇੱਥੇ ਉਹ ਜਿਹੜਾ ਝੋਨਾ ਹੈਗਾ, ਉਹ ਦੇਖਦੇ ਆ ਝੋਨਾ ਅਸੀਂ ਜਿਹੜਾ ਹਰੇ 'ਚ ਹੈਗਾ ਵਾ, ਉਹਦੇ ਦਾਣੇ ਦੇਖਦੇ ਆ ਨਿਕਲਦੇ ਆ ਕਿ ਨਹੀਂ ਨਿਕਲਦੇ। ਹੁਣੇ ਤੋੜ ਕੇ ਅਸੀਂ, ਇਹ ਗੋਲੇ ਢੋਲੇ ਦੇ ਪਿੰਡ ਦੇ ਨਜ਼ਦੀਕ ਆ, ਪੱਤਲ ਪੈ ਗਈ ਸਾਰੀ। ਇੱਥੇ ਕੋਈ ਦਾਣੇ ਹੈਗੇ?
ਨਹੀਂ, ਦਾਣਾ ਕੋਈ ਨਹੀਂ ਹੈਗਾ, ਵੇਖ ਲਓ ਦਾਣਾ।
ਨਹੀਂ।
ਸਾਹਮਣੇ ਵੇਖੋ ਤੁਸੀਂ ਵੀਡੀਓ ਬਣਾਓ।
ਖਾਲੀ ਹੋ ਗਏ ਹਨਾ ਇਹ ਸਾਰੇ?
ਸਭ ਖਤਮ ਹੋ ਗਿਆ ਝੋਨਾ।
ਬਿਲਕੁਲ ਖਾਲੀ ਹੋ ਗਏ ਹਨਾ। ਹਾਂ, ਮਸਲਿਆ ਵੀ ਕੀ ਜਾਣਾ ਵਾ, ਹੈ ਹੀ ਨਹੀਂ ਆ ਕੁਛ ਵੀ। ਇੱਥੋਂ ਕੋਈ ਤੋੜੀਏ ਇੱਕ ਅੱਧਾ? ਲੱਭਦਾ ਕੋਈ? ਕੁਛ ਲੱਭਣਾ ਹੀ ਨਹੀਂ ਹਨਾ, ਕੁਛ ਨਹੀਂ ਲੱਭਣਾ।
ਇਹ ਨਹੀਂ ਕੁਛ ਵੀ, ਐਵੇਂ ਪੱਤਲ ਪੈ ਗਈ ਸਾਰੀ।
ਆਹ ਸਾਰੇ ਖਾਲੀ ਹੋ ਗਏ ਜੀ, ਆਹ ਅਸੀਂ ਤੋੜਿਆ ਵਾ, ਹੈ ਹੀ ਕੁਛ ਨਹੀਂ, ਬਸ ਛਿਲਕਾ ਹੀ ਰਹਿ ਗਿਆ, ਛਿਲਕਾ ਕਹਿ ਸਕਦੇ ਆ ਨਾ, ਛਿਲਕਾ ਹੀ ਰਹਿ ਗਿਆ ਅੰਦਰ, ਝੋਨਾ ਬਿਲਕੁਲ ਨਹੀਂ ਹੈਗਾ ਜੀ। ਹਰੇ ਤਾਂ ਦਿਖਦੇ ਆ ਜ਼ਰੂਰ, ਪਰ ਫਸਲ ਹੈ ਨਹੀਂ ਵਿੱਚ, ਬਿਲਕੁਲ ਹੀ ਖਾਲੀ ਆ ਇਹ, ਬਿਲਕੁਲ ਖਾਲੀ ਸਾਰੀ। ਇਸ ਤਰ੍ਹਾਂ ਹੀ ਖੜੇ, ਵਾਹੁਣੀ ਪਊਗੀ ਇਸ ਤਰ੍ਹਾਂ ਹੀ, ਹਨਾ? ਇਸ ਤਰ੍ਹਾਂ ਹੀ ਵਾਹੁਣੀ ਪੈਣੀ ਜਦੋਂ ਪਾਣੀ ਨਿਕਲੇਗਾ।
ਪਾਣੀ ਸੁੱਕੇਗਾ ਤੇ ਤਾਂ ਹੀ।
ਸੁੱਕੇਗਾ ਤੇ ਫਿਰ। ਆਹ ਪਾਣੀ ਤੇ ਸੁੱਕਣਾ ਨਹੀਂ ਅਜੇ ਮੇਰੇ ਖਿਆਲ ਨਾਲ, ਪਤਾ ਨਹੀਂ ਕਿੰਨਾ ਚਿਰ।
ਤੇ ਕਣਕ ਬੀਜੀ ਜਾਣੀ ਕਿ ਨਹੀਂ ਬੀਜੀ ਜਾਣੀ?
ਨਹੀਂ ਬੀਜੀ ਜਾਣੀ, ਪਾਣੀ ਨਹੀਂ ਨਿਕਲਣ ਦਿਆ ਅਜੇ ਤੱਕ ਪਿੱਛੋਂ ਪਾਣੀ।
ਕੋਈ ਪ੍ਰਬੰਧ ਵੀ ਨਹੀਂ ਹੈਗਾ ਕਿਸੇ ਬੰਨੇ ਨੂੰ ਪਾਣੀ ਨਿਕਲਣ ਦਾ, ਨਾ ਕੋਈ ਇੱਥੇ ਲਾਗੇ ਕੋਈ ਸੂਆ, ਨਾ ਕੋਈ ਨਹਿਰ ਆ।
ਹਾਂ।